ਸਾਡੇ ਅਮਰ ਸ਼ਹੀਦ ਜਿਹੜੇ ਸਾਡੇ ਸਰਹਾਲ ਸਾਹਿਬ ਨੂੰ ਅੱਜ ਯਾਦ ਕਰਨ ਲਈ ਉਹਨਾਂ ਦੀ 33ਵੀਂ ਬਰਸੀ ਤੇ ਇਕੱਤਰ ਹੋਏ ਆ। ਅਸੀਂ ਉਹਨਾਂ ਦੀਆਂ ਸਿੱਖਿਆਵਾਂ ਦੇ ਉੱਤੇ ਚੱਲਦੇ ਹੋਏ ਅੱਜ ਸਮਾਜ ਦੇ ਵਿੱਚ ਸੇਵਾ ਕਰਨ ਦਾ ਜੋ ਉਪਰਾਲਾ ਉਹ ਸਾਡੇ ਕੁਲਜੀਤ ਸਿੰਘ ਸਰਹਾਲ ਉਹਨਾਂ ਦੇ ਸੁਪੁੱਤਰ ਨੇ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ ਔਰ ਹਮੇਸ਼ਾ ਹੀ ਕੋਸ਼ਿਸ਼ ਕਰਾਂਗੇ ਕਿ ਜੋ ਸਾਡੇ ਸ਼ਹੀਦਾਂ ਦੀ ਸੋਚ ਸੀ ਉਹਦੇ ਪਹਿਰਾ ਦਈਏ ਔਰ ਅੱਗੇ ਚੱਲ ਕੇ ਜਿਹੜੇ ਲੋੜਵੰਦਾਂ ਦੀ ਜਿਹੜੀ ਮਦਦ ਵਿੱਚ ਅੱਗੇ ਆ ਸਕੀਏ। ਧੰਨਵਾਦ।
ਸਰਦਾਰ ਬਲਵੰਤ ਸਿੰਘ ਸਰਹਾਲ ਸਾਹਿਬ ਜੀ ਦੀ 33ਵੀਂ ਬਰਸੀ ਦੇ ਉੱਪਰ ਸ਼ਾਮਲ ਹੋਣ ਲਈ ਆਇਆ ਸੀ। ਅਸੀਂ ਸਾਰੇ ਹੀ ਜਾਣਦੇ ਹਾਂ ਕਿ ਉਹਨਾਂ ਦਾ ਜੀਵਨ ਇੱਕ ਬਹੁਤ ਹੀ ਸਾਫ਼ ਸੁਥਰਾ, ਇਮਾਨਦਾਰੀ ਔਰ ਸਮਾਜ ਦੀ ਸੇਵਾ 'ਚ ਹਮੇਸ਼ਾ ਰਿਤ ਰਿਹਾ। ਉਹਨਾਂ ਨੇ ਹਮੇਸ਼ਾ ਸਮਾਜ ਦੀ ਸੇਵਾ ਨੂੰ ਪਹਿਲ ਦਿੱਤੀ ਔਰ ਉਸ ਵੇਲੇ ਜਦੋਂ ਪੰਜਾਬ 'ਚ ਬਹੁਤ ਇੱਕ ਮਾੜਾ ਦੌਰ ਚੱਲ ਰਿਹਾ ਸੀ, ਉਸ ਵੇਲੇ ਵੀ ਉਹਨਾਂ ਨੇ MLA ਬਣਨ ਦੇ ਬਾਅਦ ਲਗਾਤਾਰ ਸੇਵਾ ਕਰਦੇ ਰਹੇ, ਪਰ ਕੁਝ ਲੋਕਾਂ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਔਰ ਅੱਜ ਉਹਨਾਂ ਦਾ ਪਰਿਵਾਰ, ਉਹਨਾਂ ਦੇ ਬੇਟੇ ਸਰਦਾਰ ਕੁਲਜੀਤ ਸਿੰਘ ਸਰਹਾਲ ਸਾਹਿਬ, ਉਹਨਾਂ ਦੇ ਪਦ ਚਿੰਨ੍ਹਾਂ ਚੱਲਦੇ ਹੋਏ ਅੱਜ ਉਹਨਾਂ ਨੂੰ ਯਾਦ ਵਿੱਚ ਉਹਨਾਂ ਨੇ ਜੋ 33ਵੀਂ ਬਰਸੀ ਰੱਖੀ ਹੈ, ਉੱਥੇ ਹਾਜ਼ਰੀ ਲਗਾਉਣ ਲਈ ਆਏ ਸੀ, ਸ਼ਰਧਾਂਜਲੀ ਦੇਣ ਲਈ ਆਏ ਸੀ ਉਹਨਾਂ ਨੂੰ। ਸੋ ਮੈਂ ਪਰਮ ਪਿਤਾ ਪਰਮਾਤਮਾ ਅੱਗੇ ਅਰਦਾਸ ਕਰਨਾ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਥਾਂ ਦੇਣਾ ਔਰ ਸਾਨੂੰ ਇੱਦਾਂ ਹੀ ਸ਼ਕਤੀ ਦੇਣਾ ਤਾਂ ਕਿ ਅਸੀਂ ਉਹਨਾਂ ਦੇ ਜੀਵਨ ਤੋਂ ਸਿੱਖਿਆ ਲੈ ਕੇ ਆਪਣੇ ਜੀਵਨ 'ਚ ਢਾਲ ਕੇ ਇੱਦਾਂ ਹੀ ਸਮਾਜ ਦੀ ਸੇਵਾ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ।
ਅਮਰ ਸ਼ਹੀਦ ਸਰਦਾਰ ਬਲਵੰਤ ਸਿੰਘ ਸਰਹਾਲ ਮੇਰੇ ਪਿਤਾ ਜੀ ਜੀ ਦੀ 33ਵੀਂ ਬਰਸੀ ਤੇ ਉਹਨਾਂ ਨੂੰ ਜਿੰਨੀ ਵੀ ਸਾਡੇ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਰਾਜਨੀਤਿਕ ਲੀਡਰ, ਸਾਡੇ ਬਹੁਤ ਹੀ ਸਤਿਕਾਰਯੋਗ ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈ ਕਿਸ਼ਨ ਰੌੜੀ ਜੀ ਔਰ ਸਾਡੇ ਕੈਬਨਿਟ ਦੇ ਮਿਨਿਸਟਰ ਮਹਿੰਦਰ ਭਗਤ ਜੀ, ਭੈਣ ਜੀ ਸੰਤੋਸ਼ ਕਟਾਰੀਆ ਜੀ, MLA Balachaur ਜੀ, ਜਿੰਨੀ ਵੀ ਸਮੂਹ ਲੀਡਰਸ਼ਿਪ ਪਹੁੰਚੀ ਆ, ਇਲਾਕਾ ਵਾਸੀ ਪਹੁੰਚੇ ਹਨ ਅੱਜ ਦੇ ਇਸ ਬਰਸੀ ਸਮਾਗਮ ਵਿੱਚ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ, ਆਪਣੇ ਸਮੂਹ ਸਰਹਾਲ ਪਰਿਵਾਰ ਵੱਲੋਂ ਧੰਨਵਾਦ ਕਰਦਾ ਹਾਂ ਔਰ ਇਹ ਵਿਸ਼ਵਾਸ ਦਿਵਾਉਂਦਾ ਹਾਂ ਕਿ ਜੋ ਮੇਰੇ ਪਿਤਾ ਜੀ ਨੇ ਆਪਣੇ ਜੀਵਨ ਦੌਰਾਨ ਲੋਕਾਂ ਦੀ ਸੇਵਾ ਕੀਤੀ ਸਿੱਧੀ ਦਾ ਜਾਮ ਪੀਣ ਤੱਕ, ਉਸ ਨੂੰ ਅੱਗੇ ਵਧਾਉਂਦੇ ਹੋਏ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਪਰਮਾਤਮਾ ਤੰਦਰੁਸਤੀ ਚੜ੍ਹਦੀ ਕਲਾ ਦੇਵੇ ਤਾਂ ਇਹ ਸੇਵਾ ਇਸੇ ਤਰ੍ਹਾਂ ਨਿਰੰਤਰ ਚੱਲਦੀ ਰਹੇਗੀ। ਔਰ ਵਿਸ਼ੇਸ਼ ਤੌਰ ਤੇ ਮੈਂ ਤੁਹਾਡਾ ਪ੍ਰੈਸ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੂੰਗਾ ਕਿ ਜਿਨ੍ਹਾਂ ਨੇ ਅੱਜ ਆ ਕੇ ਇਸ ਬਰਸੀ ਸਮਾਗਮ ਨੂੰ ਸਾਰਾ ਤੁਸੀਂ ਕਵਰ ਕੀਤਾ, ਕਿਉਂਕਿ ਤੁਸੀਂ ਇਸ ਸਮਾਗਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾਉਣਾ ਹੈ। ਔਰ ਦੁਬਾਰਾ ਫਿਰ ਮੈਂ ਵਿਸ਼ੇਸ਼ ਤੌਰ ਤੇ ਆਪਣੇ ਇਲਾਕਾ ਨਿਵਾਸੀਆਂ ਦਾ, ਜੋ ਮੇਰੀ ਬੰਗਾ ਦੀ ਆਮ ਆਦਮੀ ਪਾਰਟੀ ਦੀ ਟੀਮ ਹੈ, ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜੀ।